ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ BOL MITTI DEYA BAWEYA video ਬਾਰੇ। ਸੋ ਵੀਡੀਓ ਵਿੱਚ ਮਿੰਦੋ ਦਾ ਰਿਸ਼ਤਾ ਦੇਵ ਵੀਰੇ ਨਾਲ ਕਿਵੇਂ ਜੁੜਦਾ ਏ, ਕਿਉਂਕਿ ਜਿਵੇਂ ਮਿੰਦੋ ਨੂੰ ਜਿਹੜਾ ਵੀ ਰਿਸ਼ਤਾ ਹੁੰਦਾ ਏ ਤੇ ਉਹ ਨਾ ਕਰ ਦਿੰਦੀ ਆ, ਪਰ ਦੇਵ ਵੀਰੇ ਦੇ ਨਾਲ ਰਿਸ਼ਤੇ ਨੂੰ ਉਹ ਹਾਂ ਕਰਦੀ ਆ ਜਾਂ ਨਹੀਂ। ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਸਾਰੀਆਂ ਗੱਲਾਂ ਦੱਸਾਂਗੇ, ਇਸ ਕਰਕੇ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਪੂਰੀ ਜ਼ਰੂਰ ਦੇਖਿਓ। ਜਿਵੇਂ ਮਿੰਦੋ ਦੇ ਭਰਾਵਾਂ ਨੂੰ ਤਾਂ ਬਸ ਇਹ ਲੱਗੀ ਹੋਈ ਆ ਕਿ ਕਿਸੇ ਨਾ ਤਰੀਕੇ ਨਾਲ ਮਿੰਦੋ ਦਾ ਵਿਆਹ ਹੋ ਜਾਏ ਤੇ ਸਾਰੀ ਪ੍ਰਾਪਰਟੀ ਸਾਨੂੰ ਮਿਲ ਜਾਏ। ਉਹ ਉਸਦੀ ਜ਼ਿੰਦਗੀ ਬਾਰੇ ਬਿਲਕੁਲ ਵੀ ਨਹੀਂ ਸੋਚਦੇ। ਪਹਿਲਾਂ ਤਾਂ ਮਿੰਦੋ ਉਸ ਰਿਸ਼ਤੇ ਨੂੰ ਮਨਾ ਕਰ ਦਿੰਦੀ ਆ, ਜਿਸ ਵਿੱਚ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਮੁੰਡਾ ਤਾਂ ਆਪਣਾ ਫੋਨ ਤੱਕ ਨਹੀਂ ਮੈਨੂੰ ਫੜਾ ਰਿਹਾ ਤੇ ਜ਼ਿੰਦਗੀ ਵਿੱਚ ਇਹ ਸਾਥ ਕਿਵੇਂ ਨਿਭਾਵੇਗਾ। ਪਰ ਉਸਨੂੰ ਫੇਰ ਇੱਕ ਰਿਸ਼ਤਾ ਆਉਂਦਾ ਹੈ ਤੇ ਜਿਸ ਤੋਂ ਉਹ ਸਾਫ਼ ਮਨਾ ਕਰ ਦਿੰਦੀ ਆ ਕਿ ਮੈਂ ਜਾਣਾ ਨਹੀਂ। ਪਰ ਦੇਵ ਵੀਰੇ ਦਾ ਰਿਸ਼ਤਾ ਕਿਵੇਂ ਆਉਂਦਾ ਹੈ? ਜਿਵੇਂ ਹੀ ਉਸਦੇ ਭਰਾ ਸੋਚਦੇ ਆ ਕਿ ਕਿਸੇ ਐਕਟਰ ਨੂੰ ਹਾਇਰ ਕਰਨਾ ਪੈਣਾ ਹੈ, ਕਿਉਂਕਿ ਮਿੰਦੋ ਦੀਆਂ ਜਿਵੇਂ ਡਿਮਾਂਡਾਂ ਨੇ ਕਿ ਉਸਦਾ ਘਰ ਵਾਲਾ ਉਹ ਹੋਵੇ ਜੋ ਕਿ ਉਸਦੀ ਇੱਜ਼ਤ ਕਰੇ, ਸਤਿਕਾਰ ਕਰੇ, ਉਸਦੇ ਮਾਂ ਪਿਓ ਨੂੰ ਪੁੱਛੇ। ਪਰ ਉਸਦੇ ਭਰਾਵਾਂ ਨੂੰ ਲੱਗਦਾ ਹੈ ਕਿ ਅੱਗੋਂ ਸਵਾਲ ਜਵਾਬ ਕਰਦੀ ਆ ਤੇ ਇਸਦੇ ਸਵਾਲ ਜਵਾਬਾਂ ਦੇ ਹਰ ਕੋਈ ਹਾਂ ਨਹੀਂ ਕਰ ਸਕਦਾ ਤੇ ਇਸਦਾ ਰਿਸ਼ਤਾ ਹੋਣਾ ਹੀ ਨਹੀਂ। ਉਹ ਆਪਣੀ ਭੈਣ ਦੀ ਜ਼ਿੰਦਗੀ ਬਾਰੇ ਬਿਲਕੁਲ ਨਹੀਂ ਸੋਚਦੇ, ਪਰ ਉਹਨਾਂ ਨੂੰ ਇੰਨਾ ਲੱਗਦਾ ਹੈ ਕਿ ਕੋਈ ਐਕਟਰ ਹੋਏਗਾ, ਇਸਦਾ ਇਸਦੀ ਹਾਂ ਵਿੱਚ ਹਾਂ ਮਿਲਾਏਗਾ, ਪਰ ਚੱਲੇਗਾ ਸਾਡੇ ਮੁਤਾਬਕ ਤੇ ਕੋਈ ਇੱਦਾਂ ਦਾ ਇਨਸਾਨ ਲੱਭੀਏ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਉਹ ਐਕਟਰ ਲੱਭਣ ਜਾ ਰਹੇ ਆ, ਉਹ ਮਿੰਦੋ ਲਈ ਸਾਰਿਆਂ ਤੋਂ ਵਧੀਆ ਅਤੇ ਪਰਫੈਕਟ ਸਾਬਿਤ ਹੋਵੇਗਾ। ਸੋ ਜਦ ਉਹ ਜਾਂਦੇ ਆ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਤੇ ਉੱਥੇ ਗੁਰੀ ਤੇ ਦੇਵ ਦੀ ਵੀਰੇ ਦੇ ਕੋਲ ਪਹੁੰਚ ਜਾਂਦੇ ਆ, ਕਿਉਂਕਿ ਉਹ ਦੋਵੇਂ ਜਾਣੇ ਉੱਥੇ ਹੀ ਹੁੰਦੇ ਆ। ਜਦ ਹੀ ਉਹ ਉੱਥੇ ਪਹੁੰਚਦੇ ਆ ਤੇ ਉਹ ਪੁੱਛਦੇ ਆ ਕਿ ਅਸੀਂ ਐਕਟਿੰਗ ਕਰਾਉਣਾ ਚਾਹੁੰਦੇ ਆ ਤੇ ਅਸੀਂ ਉਸਨੂੰ ਮੂੰਹ ਮੰਗੇ ਪੈਸੇ ਵੀ ਦੇ ਦੇਵਾਂਗੇ। ਜਿਵੇਂ ਹੀ ਗਗਨ ਐਕਟਿੰਗ ਕਰਦੀ ਆ ਤੇ ਉਹ ਗਗਨ ਬਾਰੇ ਗੱਲ ਕਰਦੇ ਆ, ਪਰ ਉਹ ਕਹਿੰਦੇ ਆ ਕਿ ਸਾਨੂੰ ਕੁੜੀ ਦੀ ਲੋੜ ਨਹੀਂ, ਕਿਸੇ ਮੁੰਡੇ ਦੀ ਲੋੜ ਆ ਤੇ ਅਸੀਂ ਆਪਣੀ ਭੈਣ ਨੂੰ ਉਹੋ ਜਿਹਾ ਰਿਸ਼ਤਾ ਕਰਾਉਣਾ ਚਾਹੁੰਦੇ ਆ ਜੋ ਉਸਦੀ ਹਾਂ ਵਿੱਚ ਹਾਂ ਮਿਲਾਵੇ। ਇਹ ਐਕਟਿੰਗ ਬਸ ਥੋੜ੍ਹਾ ਟਾਈਮ ਤੱਕ ਹੀ ਚੱਲੇਗੀ ਤੇ ਉਸ ਤੋਂ ਬਾਅਦ ਜੇ ਤੁਸੀਂ ਨਹੀਂ ਰਹਿਣਾ ਤਾਂ ਉਸਨੂੰ ਛੱਡਣਾ ਹੈ ਤੇ ਛੱਡ ਸਕਦੇ ਹੋ। ਪਰ ਉਸਨੂੰ ਦੇਵ ਨੇ ਪੁੱਛਿਆ ਕਿ ਚੱਲ ਇਹ ਐਕਟਿੰਗ ਮੈਂ ਹੀ ਕਰਕੇ ਦੇਖ ਲੈਂਦਾ ਹੈ, ਤਾਂ ਦੇਵ ਇਸ ਗੱਲ ਨੂੰ ਹਾਂ ਕਰ ਦਿੰਦਾ ਹੈ, ਕਿਉਂਕਿ ਉਹ ਮਿੰਦੋ ਦੀ ਫੋਟੋ ਵਗੈਰਾ ਦੇਖਦਾ ਹੈ ਤੇ ਉਸਨੂੰ ਮਿੰਦੋ ਵਧੀਆ ਲੱਗ ਜਾਂਦੀ ਆ। ਉਹ ਸੋਚਦਾ ਹੈ ਕਿ ਕਿਉਂ ਨਾ ਇਸ ਕੁੜੀ ਨੂੰ ਮਿਲਿਆ ਜਾਵੇ। ਇੱਕ ਉਸਨੂੰ ਲੱਗਦਾ ਹੈ ਕਿ ਮੇਰਾ ਵੀ ਰਿਸ਼ਤਾ ਨਹੀਂ ਹੋ ਰਿਹਾ, ਕਿਉਂਕਿ ਦੇਵ ਵੀਰਾ ਵੀ ਮੰਗਲੀਕ ਹੀ ਹੁੰਦਾ ਹੈ ਤੇ ਇਸ ਕਰਕੇ ਉਸਨੂੰ ਲੱਗਦਾ ਕਿ ਹੋ ਸਕਦਾ ਮੇਰਾ ਪੱਕਾ ਹੀ ਰਿਸ਼ਤਾ ਜੁੜ ਜਾਵੇ, ਐਕਟਿੰਗ ਕਰਦਿਆਂ ਕਰਦਿਆਂ ਹੋ ਸਕਦਾ ਮੈਂ ਲਾਈਫ ਟਾਈਮ ਇਸ ਕੁੜੀ ਦੇ ਨਾਲ ਹੀ ਰਵਾਂ। ਇਸ ਕਰਕੇ ਉਹ ਹਾਂ ਤਾਂ ਕਰ ਦਿੰਦਾ ਹੈ ਤੇ ਉਸ ਟਾਈਮ ਉਹ ਉਹੀ ਕਰਦਾ ਜੋ ਮਿੰਦੋ ਕਹਿੰਦੀ ਆ ਤੇ ਮਿੰਦੋ ਦੀ ਕਹੀ ਹਰ ਇੱਕ ਗੱਲ ਦੇ ਅਨੁਸਾਰ ਚੱਲਣ ਲੱਗ ਪੈਂਦਾ ਹੈ। ਉੱਧਰ ਉਸਦੇ ਭਰਾ ਭਰਜਾਈ ਨੂੰ ਲੱਗ ਰਿਹਾ ਹੁੰਦਾ ਹੈ ਕਿ ਅਸੀਂ ਦੇਵ ਨੂੰ ਚਲਾ ਰਹੇ ਹਾਂ, ਪਰ ਦੇਵ ਉਹਨਾਂ ਨੂੰ ਹੀ ਚਲਾ ਰਿਹਾ ਹੁੰਦਾ ਹੈ। ਉਹ ਬਹੁਤ ਸਕੀਮ ਦੇ ਨਾਲ ਆਇਆ ਹੁੰਦਾ ਹੈ ਅਤੇ ਜਿੱਥੇ ਮਿੰਦੋ ਦੇ ਭਰਾਵਾਂ ਦੀ ਸੋਚ ਮੁੱਕਦੀ ਆ, ਉੱਥੇ ਦੇਵ ਵੀਰੇ ਦੀ ਸੋਚ ਸ਼ੁਰੂ ਹੁੰਦੀ ਆ। ਇਸ ਕਰਕੇ ਉਹ ਮਿੰਦੋ ਦੀਆਂ ਹਰ ਇੱਕ ਗੱਲ ਕਹੀਆਂ ਗੱਲਾਂ ਨੂੰ ਮੰਨ ਵੀ ਲੈਂਦਾ ਹੈ ਅਤੇ ਆਪਣਾ ਫੋਨ ਵਗੈਰਾ ਵੀ ਦੇਖਣ ਨੂੰ ਦੇ ਦਿੰਦਾ ਹੈ। ਮਿੰਦੋ ਨੂੰ ਲੱਗਦਾ ਹੈ ਕਿ ਇਹ ਮੁੰਡਾ ਹੀ ਮੇਰੇ ਲਈ ਪਰਫੈਕਟ ਹੋਵੇਗਾ, ਜੋ ਕਿ ਹਰ ਗੱਲ ਵਿੱਚ ਐਗਰੀ ਆ। ਸੋ ਉਹ ਇਸ ਰਿਸ਼ਤੇ ਨੂੰ ਹਾਂ ਕਰ ਦਿੰਦੀ ਆ ਅਤੇ ਦੇਵ ਅਤੇ ਮਿੰਦੋ ਦਾ ਵਿਆਹ ਹੋ ਜਾਂਦਾ ਹੈ। ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਰਿਸ਼ਤਾ ਇੰਨਾ ਪੱਕਾ ਹੋ ਜਾਏਗਾ ਕਿ ਇਹ ਜ਼ਿੰਦਗੀ ਵਿੱਚ ਇੱਕ ਦੂਜੇ ਨੂੰ ਛੱਡ ਹੀ ਨਹੀਂ ਸਕਣਗੇ। ਜਿਵੇਂ ਹੀ ਅਮਨਾ ਅਤੇ ਉਸਦਾ ਭਰਾ ਗੁਰਚਰਨ ਉਸਨੂੰ ਚਲਾਉਣ ਦੀ ਕੋਸ਼ਿਸ਼ ਕਰਦੇ ਆ ਅਤੇ ਉਹ ਅੱਗੋਂ ਸਾਰੇ ਘਰ ਦਾ ਮਾਹੌਲ ਸਮਝ ਜਾਂਦਾ ਹੈ ਅਤੇ ਉਹ ਉਹਨਾਂ ਨੂੰ ਹੀ ਚਲਾਉਂਦਾ ਹੈ ਆਪਣੇ ਅਨੁਸਾਰ। ਸੋ ਮਿੰਦੋ ਨੂੰ ਇੱਕ ਵਧੀਆ ਲਾਈਫ ਪਾਰਟਨਰ ਮਿਲ ਜਾਂਦਾ ਹੈ, ਬੇਸ਼ੱਕ ਉਹ ਉਸਦੇ ਭਰਾਵਾਂ ਨੇ ਉਸਦੇ ਲਈ ਮਾੜਾ ਚੁਣਨ ਦੀ ਕੋਸ਼ਿਸ਼ ਕੀਤੀ ਸੀ। ਸੋ ਜੇਕਰ ਤੁਹਾਨੂੰ ਇਹ ਵੀਡੀਓ ਸਟੋਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।